ਸਤਿ ਸ੍ਰੀ ਅਕਾਲ ਜੀ।
ਹੋ ਠੀਕ ਠਾਕ ਜੀ?
ਠੀਕ ਠਾਕ। ਅੱਜ ਅਸੀਂ ਸਾਡੇ ਯਾਰ ਅਮਰ ਸਿੰਘ ਚਮਕੀਲਾ, ਬੀਬੀ ਅਮਰਜੋਤ ਦੀ 37ਵੀਂ ਬਰਸੀ ਤੇ ਪਿੰਡ ਦੁੱਗਰੀ ਦੇ ਸ਼ਮਸ਼ਾਨ ਘਾਟ ਦੇ ਵਿੱਚ ਪਹੁੰਚੇ ਹੋਏ ਹਾਂ।
ਬਾਈ ਜੀ, ਹਰ ਸਾਲ ਆਉਂਦੇ ਹੋ?
ਨਹੀਂ ਵੀਰੇ, ਪਹਿਲਾਂ ਅਸੀਂ 2022 ਦੇ ਵਿੱਚ ਆਏ ਸੀਗੇ ਤੇ ਹੁਣ ਦੂਸਰੀ ਵਾਰ ਹੀ ਆਏ ਹਾਂ।
ਜੀ ਕੋਈ ਚਮਕੀਲਾ ਸਾਹਿਬ ਦੀ ਯਾਦ ਸਾਂਝੀ ਕਰਦੇ ਹੋ, ਅਖਾੜਾ ਦੇਖਿਆ ਜਾਂ ਅਖਾੜਾ ਤੁਸੀਂ ਆਪਦੇ ਹੱਥੀਂ ਲਵਾਇਆ?
ਅਸੀਂ ਅਖਾੜਾ ਆਪ ਲਵਾਇਆ ਜੀ।
ਜੀ।
ਹਾਂ, ਅਸੀਂ 1986 ਦੇ ਵਿੱਚ
ਜੀ
ਮੇਰੇ ਰਿਸ਼ਤੇਦਾਰ ਦਾ, ਮੇਰੇ ਸਾਲੇ ਦਾ ਵਿਆਹ ਸੀਗਾ।
ਜੀ।
ਘਰ ਪਰਿਵਾਰ ਨੇ।
ਕਿਹੜੇ ਪਿੰਡ ਜੀ?
ਪੱਖੋ ਕਲਾਂ ਜੀ।
ਪੱਖੋ ਕਲਾਂ।
ਘਰ ਪਰਿਵਾਰ ਨੇ ਜੋ ਅਖਾੜੇ ਦੀ ਬਣਾਈ, ਕਿਉਂ ਪਹਿਲਾਂ ਵੀ ਲਵਾਉਂਦੇ ਸੀਗੇ ਅਸੀਂ, ਕਰਮਜੀਤ ਧੂਰੀ ਜਾਂ ਦੀਦਾਰ ਸੰਧੂ ਵਰਗੇ ਅਖਾੜੇ ਲਵਾਏ ਹੋਏ ਨੇ, ਤੇ ਰਾਏ ਬਣੀ ਵੀ ਆਪਾਂ ਅਮਰ ਸਿੰਘ ਚਮਕੀਲੇ ਦਾ ਅਖਾੜਾ ਲਵਾਵਾਂਗੇ। ਤੇ 1986 ਦੇ ਵਿੱਚ ਅਖਾੜਾ ਲਵਾਉਣ ਦੇ ਮੇਰੇ ਰਿਸ਼ਤੇਦਾਰਾਂ ਨੇ, ਮੇਰੇ ਸਾਲਿਆਂ ਨੇ ਕਿਹਾ ਵੀ ਮੈਨੂੰ ਨਾਲ ਤੋਰਿਆ। ਮੇਰਾ ਸਹੁਰਾ ਸਾਹਿਬ ਆਏ, ਇੱਕ ਉਹਨਾਂ ਦਾ ਇੱਕ ਹੋਰ ਯਾਰ ਮਿੱਤਰ। ਅਸੀਂ ਅਖਾੜਾ ਬੁਕਿੰਗ ਕਰਨ ਲਈ ਲੁਧਿਆਣੇ ਆਏ, ਉਦੋਂ ਬੱਸ ਤੇ ਹੀ ਆਉਂਦੇ ਜੀ।
ਜੀ।
ਕੋਈ ਇਹ ਤਾਂ ਹੈ ਨਹੀਂ ਸੀਗਾ ਵੀ ਆਪਣੇ ਕੋਲੇ ਗੱਡੀਆਂ ਸਵਾਰੀਆਂ, ਮੋਟਰਸਾਈਕਲ ਨਹੀਂ ਸੀਗੇ, ਖਾੜਕੂਵਾਦ ਦਾ ਟਾਈਮ ਸੀ। ਅਸੀਂ ਲੁਧਿਆਣੇ ਬੱਸ ਸਟੈਂਡ ਤੋਂ ਉਤਰੇ, ਇੱਥੇ ਹੀ ਰਾਤ ਕੱਟਣੀ ਸੀਗੀ, ਸਾਡੀ ਠਹਿਰ ਸੀਗੀ ਕਿਸੇ ਮਿੱਤਰ ਦਾ ਦੋਸਤ ਦੇ ਘਰ। ਜਦ ਅਸੀਂ ਅਖਾੜਾ ਲਾਉਣ ਲਈ ਕਲਾਕਾਰਾਂ ਦੀ ਮਾਰਕੀਟ ਦੇ ਵਿੱਚ ਹਾਜ਼ਰ ਹੋਏ ਤਾਂ ਸਾਡੇ ਆਸੇ ਇੱਧਰੋਂ ਵੀ ਇੱਧਰੋਂ ਵੀ ਕੁਝ ਕਲਾਕਾਰਾਂ ਦੇ ਏਜੰਟ, ਕੁਝ ਹੋਰ ਸਾਡੇ ਲੱਗੇ ਵੀ ਤੁਸੀਂ ਅਖਾੜਾ। ਤਾਂ ਮੈਂ ਉਹਨਾਂ ਨੂੰ ਕਿਹਾ ਵੀ ਅਸੀਂ ਅਮਰ ਸਿੰਘ ਚਮਕੀਲੇ ਕੋਲ ਪਹੁੰਚਣਾ, ਤਾਂ ਪਾਰਟੀਆਂ ਪਿੱਛੇ ਹਟ ਗਈਆਂ। ਪਰ ਜਦੋਂ ਅਸੀਂ ਚਮਕੀਲਾ ਜੀ ਦੇ ਦਫ਼ਤਰ 'ਚ ਗਏ ਤੇ ਬੈਠੇ, ਚਾਹ ਪਾਣੀ ਪੁੱਛਿਆ।
ਚਮਕੀਲਾ ਦਫ਼ਤਰ ਦੇ ਵਿੱਚ ਹੀ ਬੈਠੇ ਸੀ ਆਪ?
ਨਹੀਂ ਜੀ, ਉਹਨਾਂ ਦੇ ਸੈਕਟਰੀ ਸੀਗੇ।
ਕੀ ਨਾਮ ਸੀ ਉਹਨਾਂ ਦਾ?
ਉਹਨਾਂ ਦਾ ਮੇਰਾ ਖਿਆਲ ਹੈ ਜੀ ਨਾਂ ਮੇਰੇ ਯਾਦ ਨਹੀਂ ਹੈਗਾ, ਉਹ ਨਵੇਂ ਬੰਦੇ ਸੀਗੇ।
ਡਲੇਵਾਲ।
ਜਵੰਦਾ ਸਾਹਿਬ, ਜਵੰਦਾ ਸਾਹਿਬ ਸੀਗੇ ਜੀ। ਤੇ ਉਹਨਾਂ ਨੂੰ ਅਸੀਂ, ਮੇਰੇ ਸਹੁਰਾ ਸਾਹਿਬ ਨੇ ਜੋ ਰੇਟ ਪੁੱਛਿਆ ਤਾਂ ਉਹਨਾਂ ਨੇ 5000 ਰੁਪਏ ਬੁਕਿੰਗ ਲਈ ਮੰਨਿਆ ਅਖਾੜੇ ਦਾ। ਪਰ ਉਦੋਂ 5000 ਰੁਪਈਆ ਵੀ ਅੱਜ ਦੇ 5-7 ਲੱਖ ਰੁਪਏ ਵਰਗਾ ਸੀਗਾ। ਮੇਰੇ ਸਹੁਰਾ ਸਾਹਿਬ ਉੱਠ ਕੇ ਬਾਹਰ ਆ ਗਏ ਵੀ ਅਸੀਂ ਰਾਏ ਕਰਦੇ ਹਾਂ ਜਾਂ ਵਾਹ ਕਰਦੇ ਹਾਂ। ਪਰ ਸਾਨੂੰ ਉਹਦੀ ਦੂਸਰੀ ਪਾਰਟੀ ਅਜੈਬ ਰਾਏ ਫੜ ਕੇ ਆਪਦੇ ਦਫ਼ਤਰ 'ਚ ਲੈ ਗਈ ਉੱਪਰ, ਅਖਾੜੇ ਸੁਣਾਏ। ਅਜੈਬ ਰਾਏ ਨੇ 2800 ਰੁਪਈਆ ਕਹਿ ਕੇ 2800 'ਚ ਹੀ ਬੁਕਿੰਗ ਕਰ ਲਈ, 500 ਰੁਪਈਆ ਸਾਈ ਫੜ ਲਈ। ਪਰ ਮੇਰੇ ਮਨ ਨੇ ਇਹ ਹੋ ਗਿਆ ਵੀ ਇੱਕ ਤਾਂ ਚਮਕੀਲਾ ਵਿਹਲਾ ਮਿਲ ਗਿਆ ਸੀਗਾ ਤੇ ਦੂਸਰਾ ਫਿਰ ਅਖਾੜਾ ਬੁਕਿੰਗ ਨਹੀਂ ਹੋਇਆ। ਮੈਨੂੰ ਫਿਰ ਮੇਰੇ ਸਹੁਰਾ ਸਾਹਿਬ ਦੋਸਤਾਂ ਨੇ ਵੀ ਤੂੰ ਕਹੇ ਦੇ ਵੀ ਅਖਾੜਾ ਚਮਕੀਲਾ ਬੁੱਕ ਸੀਗਾ। ਚਮਕੀਲਾ ਅਸੀਂ ਘਰ ਜਾ ਕੇ ਜਦੋਂ ਦੇਖਿਆ, ਮੇਰੇ ਰਿਸ਼ਤੇਦਾਰ ਘਰ ਗਏ ਸੀ ਦੂਸਰੇ ਦਿਨ, ਕਹਿੰਦੇ ਵੀ ਚਮਕੀਲਾ ਬੁਕਿੰਗ ਸੀ, ਅਜੈਬ ਰਾਏ ਕਰ ਲਿਆ। ਕਹਿੰਦੇ ਯਾਰ ਕੋਈ ਜਾਣਦਾ ਨਹੀਂ ਸੀਗਾ ਅਜੈਬ ਰਾਏ ਨੂੰ ਵੀ ਕੌਣ ਆ ਅਜੈਬ ਰਾਏ, ਯਾਰ ਕੀ ਕਰ ਲਿਆ।
ਤੇ ਅਸੀਂ ਆਥਣੇ ਜਿਹੇ ਖਾਧੀ ਪੀਤੀ ਦੇ ਵਿੱਚ ਮੈਂ ਦੱਸਤਾ ਵੀ ਚਮਕੀਲਾ ਬੁਕਿੰਗ ਨਹੀਂ ਸੀਗਾ, ਵਿਹਲਾ ਸੀਗਾ, ਪਰ ਬਾਪੂ ਨੇ ਬੁੱਕ ਨਹੀਂ ਕੀਤਾ।
ਨਹੀਂ, ਤੁਹਾਡੀ ਮਾੜੀ ਮੋਟੀ ਚੱਲਦੀ, ਪ੍ਰਾਹੁਣੇ ਸੀਗੇ, ਤੁਸੀਂ ਮਾੜਾ ਮਾਰਦੇ ਦਬਕਾ।
ਹਾਂ ਜੀ, ਹੋਇਆ ਉਵੇਂ ਹੀ।
ਅੱਛਾ।
ਫਿਰ ਬਾਅਦ ਮੈਨੂੰ ਹੁਕਮ ਹੋਇਆ, ਕਹਿੰਦੇ ਗੱਲ ਕੀ ਬਣੂਗੀ?
ਹਾਂ।
ਮੈਂ ਕਿਹਾ ਵੀ ਉਹਦਾ 500 ਰੁਪਇਆ ਗਿਆ ਆਪਣਾ।
ਹਾਂ।
ਹੁਣ ਤਾਂ ਦੁਬਾਰੇ ਗੱਲ ਬਣੂਗੀ, ਕੋਈ ਬਣਾਉਣੇ ਆਗੇ। ਰਾਤ ਨੂੰ ਸੋਚੀਂ ਪਏ ਤੇ ਤੜਕੇ ਅਸੀਂ ਬਾਪੂ ਤੋਂ ਚੋਰੀ ਹੋਈ ਲੁਧਿਆਣੇ ਫੇਰ ਆ ਗਏ। ਚਮਕੀਲੇ ਦੇ ਦਫ਼ਤਰ ਆਏ, ਜਵੰਦਾ ਸਾਹਿਬ ਫੇਰ ਬੈਠੇ ਸੀਗੇ। ਅਸੀਂ ਕਿਹਾ ਵੀ ਉਹ ਤਾਂ ਇਹ ਗੱਲ ਹੋ ਗਈ ਵੀ ਬਾਪੂ ਤਾਂ 2800 ਰੁਪਏ ਦੇ ਵਿੱਚ ਅਜਾਇਬ ਰਾਏ ਨੂੰ ਬੁੱਕ ਕਰ ਗਿਆ, ਅਸੀਂ ਤਾਂ ਉਹ ਲਿਜਾਣਾ ਨਹੀਂ ਯਾਰ, ਅਸੀਂ ਤਾਂ ਚਮਕੀਲਾ ਵਿਹਲਾ ਸੀ, ਅਸੀਂ ਤਾਂ ਅਖਾੜਾ ਹੋਰ ਲਵਾ ਦਿੰਦੇ ਹਾਂ। ਪਹਿਲੇ ਦਿਨ ਲਵਾ ਲੈਂਦੇ ਹਾਂ, ਪਰ ਪਹਿਲੇ ਦਿਨ ਵੀ ਵਿਹਲਾ ਨਹੀਂ ਸੀਗਾ, ਦੂਸਰੇ ਦਿਨ ਨਹੀਂ ਵਿਹਲਾ ਨਹੀਂ ਸੀ। ਅਸੀਂ ਅਜਾਇਬ ਰਾਏ ਨੂੰ ਫਿਰ ਟਮਕਾ ਮਾਰਿਆ ਵੀ ਕੁੜੀ ਦੀ ਦਾਦੀ ਮਰ ਗਈ, ਵਿਆਹ ਸਾਡਾ ਕੈਂਸਲ ਹੈ, ਅਸੀਂ ਤਾਂ ਅਖਾੜਾ ਨਹੀਂ ਲਵਾਉਣਾ।
ਠੀਕ ਆ।
ਹਾਂ, ਉਹ ਅਜਾਇਬ ਰਾਏ ਨੇ ਵੀ ਸਾਨੂੰ ਕਿਹਾ, ਜੇ ਚਮਕੀਲਾ ਜਾਊਗਾ ਮੈਂ ਜਾਊਂਗਾ। ਉਹਨੂੰ ਪਤਾ ਕੁਛ ਲੱਗ ਚੁੱਕਿਆ ਸੀ ਕਿ ਉਹ ਨੇੜੇ ਦਫ਼ਤਰ ਸੀਗੇ, ਆਉਂਦੇ ਜਾਂਦੇ ਵੜਦੇ ਨੂੰ ਦੇਖਦੇ ਸੀਗੇ। ਸਾਡੇ ਵੀ ਇਹ ਸੀਗੀ ਵੀ ਆ ਜੂ ਤਾਂ ਮੈਂ ਵੀ ਨਾਲ ਆਊਂਗਾ, ਅਸੀਂ ਆਖਿਆ ਤੂੰ ਵੀ ਆ ਜੀਂ। ਪਰ ਹੋਇਆ ਕਿ ਚਮਕੀਲੇ ਨੇ ਫਿਰ ਉਸ ਦਿਨ ਆਪ ਸੀਗੇ ਚਮਕੀਲਾ ਸਾਹਿਬ, ਸਾਨੂੰ 4300 ਦੇ ਵਿੱਚ ਬੁੱਕ ਕੀਤਾ।
ਜੀ, ਜੀ, ਜੀ।
700 ਰੁਪਈਆ ਸਾਨੂੰ ਛੱਡਿਆ, ਉਹ 500 ਵੀ ਛੱਡਿਆ, 200 ਹੋਰ ਵੀ ਛੱਡਿਆ।
ਅੱਛਾ।
4300 ਦੇ ਬੁੱਕ ਕੀਤਾ ਤੇ ਯਾਰ ਨੇ ਫਿਰ ਜਦੋਂ ਦੱਸਿਆ ਉਹਨੂੰ ਵੀ ਆਹ ਕਰਕੇ ਅਸੀਂ ਅਖਾੜਾ ਬਦਲਿਆ ਹੋਇਆ, ਫਿਰ ਉਹ ਕਹਿੰਦਾ ਵੀ ਬੇਪਰਵਾਹ, ਕੋਈ ਆ ਜੇ, ਆਪਾਂ ਬੇਪਰਵਾਹ, ਆਪਾਂ ਆਵਾਂਗੇ। ਪਰ ਸਾਡੇ ਟਾਈਮ ਤੇ ਫਿਰ ਬਾਈ ਨੇ ਨਾ 3 ਘੰਟੇ ਲਾਏ ਅਖਾੜੇ।
ਜੀ।
ਬਹਿ ਜਾ, ਬਹਿ ਜਾ ਕਰਾ ਕੇ।
ਅੱਛਾ।
ਹਾਂ।
ਕਿੰਨਾ
ਕਿਹੜਾ ਅਜਾਇਬ ਰਾਏ ਨੇ ਆਇਆ, ਕਿਹੜਾ ਉਹ?
ਆਇਆ ਨਹੀਂ ਅਜਾਇਬ ਰਾਏ ਫਿਰ ਬੰਦ?
ਨਾ, ਨਾ ਜੀ, ਕੋਈ ਕਿਸੇ ਨੇ ਨਹੀਂ ਪੁੱਛਿਆ ਹੈਗਾ।
ਜੀ, ਜੀ।
ਇਕੱਠ ਜੀ 20,000 ਬੰਦਾ। ਅਸੀਂ ਪੋਸਟਰ ਲਾਤੇ ਸੀਗੇ ਉਹ ਏਰੀਏ ਦੇ ਵਿੱਚ।
ਅੱਛਾ ਜੀ।
ਹਾਂ, ਸਾਡੀ ਪਹਿਲਾਂ ਰਿਸ਼ਤੇਦਾਰ ਸੀ, ਬਹੁਤ ਧੜੱਲੇਦਾਰ ਸਾਡੇ ਰਿਸ਼ਤੇਦਾਰ ਸੀਗੇ।
ਜੀ, ਜੀ, ਜੀ।
ਪੋਸਟਰ ਲਾ ਕੇ, ਮਾਨਸਾ ਦਾ ਏਰੀਆ ਸੀਗਾ।
ਜੀ, ਜੀ।
20,000 ਬੰਦੇ ਦਾ ਇਕੱਠ। ਹਾਂ, 5-7 ਕਿੱਲੇ ਐਂ ਭਰੇ ਖੜੇ ਸੀਗੇ ਜੀ ਟਰੱਕਾਂ ਨਾਲ। ਫਿਰ ਬਾਈ ਨੇ 3 ਘੰਟੇ ਲਾਏ ਜੀ।
ਰੋਕ ਕੇ ਲਾਏ 3 ਘੰਟੇ।
ਹਾਂ, ਹਾਂ।
ਕੋਈ ਗਾਣਾ ਯਾਦ ਹੈ, ਕਰਦੇ ਸਾਂਝਾ ਇੱਕ ਅੱਧਾ?
ਹੈਂ ਜੀ?
ਗਾਣਾ ਕੋਈ?
ਗਾਣਾ ਉਹਨੇ ਲਾਇਆ ਸੀ, ਭੈਣ ਮੇਰੀ ਦੇ ਕੁੜੀਆਂ ਕੁੜੀਆਂ।
ਜੀ, ਜੀ, ਜੀ।
ਉਹ ਜਦੋਂ ਉਹ ਢੱਕਣ ਸਾਹਿਬ ਕਹਿੰਦੇ ਨੇ ਬੁੜੇ ਸਾਡੇ ਕੋਲੇ ਬੁੜੀਆਂ ਬੁੜੀਆਂ, ਬੜਾ ਹਾਸਾ ਚੱਲਦਾ ਜੀ ਉਦੋਂ। ਉਹਨੇ LP record ਨਾ ਹਿੱਕ ਉੱਤੇ ਸੌਂ ਜਾਵੇ ਸ਼ਰਾਬੀ ਬਣ ਕੇ, LP record ਧਰ ਕੇ 12 ਦੇ 12 ਗੀਤ ਗਾ ਕੇ ਫਿਰ ਬੈਠਾ ਸੀ।
ਜੀ, ਜੀ। ਬੜੀ ਵੱਡੀ ਗੱਲ ਸੀ ਬਾਈ ਦੇ ਵਿੱਚ, ਹੈ ਨਾ?
ਉਹਨੇ ਆਰਾਮ ਹਾਂ ਜੀ, ਹਾਂ।
ਪੰਜਾਬੀ ਗਾਇਕੀ।
ਫਿਰ ਸਾਡੇ ਬਾਪੂ ਨੇ ਜੀ, ਹੋਰ ਦੱਸਾਂ ਤੁਹਾਨੂੰ ਵਿੱਚ, ਸਾਡਾ ਬਾਪੂ ਚਮਕੀਲੇ ਨੂੰ ਕਹਿੰਦਾ ਪਟਕਾ ਲਾਹ।
ਅੱਛਾ।
ਚਮਕੀਲਾ ਜੀ ਕਹਿੰਦੇ ਵੀ ਪਟਕਾ ਪੁਟਕਾ ਤਾਂ ਨਹੀਂ, ਮੈਂ ਮੂਹਰੇ ਵੀ ਦੇਖਣਾ, ਉਹ ਲਲਕਾਰੇ ਪੈਂਦੇ ਸੀਗੇ ਬਾਹਰੋਂ। ਹਾਂ, ਫਿਰ ਬਾਪੂ ਰੌਲਾ ਪਾਉਣ ਲੱਗਾ, ਪਰ ਸਾਡੇ ਰਿਸ਼ਤੇ ਅਸੀਂ ਬਾਪੂ ਨੂੰ ਹੀ ਫੜ ਕੇ ਚੁਬਾਰੇ 'ਚ ਲੈ ਗਏ।
ਅੱਛਾ।
ਵੀ ਤੂੰ ਅਖਾੜੇ 'ਚ ਖੜਾ।
ਵੀ ਰੰਗ 'ਚ ਭੰਗ ਨਾ
ਪਾ, ਥੋੜਾ ਜਿਹਾ ਇਹ ਰੰਗ 'ਚ ਭੰਗ ਨਾ ਪਾਈਂ।
ਹਾਂ।
ਹਾਂ।
ਚਲੋ।
ਫਿਰ ਬਾਪੂ ਨੂੰ ਅਸੀਂ ਪਾਸੇ ਕਰਕੇ ਫਿਰ ਅਖਾੜਾ, ਫਿਰ 3 ਘੰਟੇ ਅਖਾੜਾ ਜੀ ਐਂ ਬਹਿ ਜਾ ਬਹਿ ਜਾ ਕਰਾ ਤੀ।
ਜੀ, ਜੀ, ਜੀ। ਚਲੋ ਬਾਈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਨਾ, ਯਾਦ ਸਾਂਝੀ ਕੀਤੀ। ਹਰ ਸਾਲ ਬਰਸੀ ਤੇ ਆਇਆ ਕਰੋ, ਹੈ ਨਾ?
ਧੰਨਵਾਦ ਜੀ।
ਆਪਾਂ ਜੀ।
ਸਾਡੇ ਹਰ ਵਕਤ।
ਜੀ, ਜੀ।